ਪੁਲਿਸ ਵੱਲੋਂ ਨਸ਼ਾ ਤਸਕਰਾਂ ਖਿਲਾਫ ਵੱਡੀ ਕਾਰਵਾਈ, ਨਸ਼ਾ ਤਸਕਰਾਂ ਦੀਆਂ ਕਰੋੜਾਂ ਰੁਪਏ ਦੀਆਂ ਪ੍ਰਾਪਰਟੀਆਂ ਅਤੇ ਘਰਾਂ ਨੂੰ ਕੀਤਾ ਜਾ ਰਿਹਾ ਹੈ ਅਟੈਚ। ਨਸ਼ੇ ਨੂੰ ਠੱਲ੍ਹ ਪਾਉਣ ਦੇ ਮੰਤਵ ਨਾਲ ਅੱਜ ਬਟਾਲਾ ਦੇ ਗਾਂਧੀ ਕੈਂਪ ਵਿੱਚ ਕਮਿਸ਼ਨਰ ਮਨਦੀਪ ਸਿੰਘ ਸਿੱਧੂ ਦੀ ਅਗਵਾਈ ਵਿੱਚ ਐਸਐਸਪੀ ਬਟਾਲਾ ਅਤੇ ਹੋਰ ਅਧਿਕਾਰੀਆਂ ਨੇ ਛਾਪੇਮਾਰੀ ਕੀਤੀ। ਇਸ ਮੌਕੇ ਪੁਲਿਸ ਵੱਲੋਂ ਗਾਂਧੀ ਕੈਂਪ ਦੀ ਉਹਨਾਂ ਘਰਾਂ ਵਿੱਚ ਵਿਸ਼ੇਸ਼ ਚੈਕਿੰਗ ਕੀਤੀ ਗਈ, ਜਿਨ੍ਹਾਂ ਘਰਾਂ ਦੇ ਲੋਕ ਪਹਿਲਾਂ ਵੀ ਨਸ਼ੇ ਦੇ ਕੇਸਾਂ ਵਿੱਚ ਸ਼ਾਮਲ ਸਨ। ਇਸ ਮੌਕੇ ਪਹੁੰਚੇ ਪੁਲਿਸ ਦੇ ਵੱਡੇ ਅਧਿਕਾਰੀ ਮਨਦੀਪ ਸਿੰਘ ਸਿੱਧੂ ਨੇ ਗੱਲਬਾਤ ਕਰਦਿਆਂ ਕਿਹਾ ਕਿ ਸਾਡਾ ਨਸ਼ਾ ਵਿਰੋਧੀ ਮੁਹਿੰਮ ਚਲਾਉਣ ਦਾ ਮਕਸਦ ਜੋ ਕਿ ਲੋਕ ਨਸ਼ਾ ਕਰਦੇ ਨੇ ਜਾਂ ਵੇਚਦੇ ਹਨ, ਉਹਨਾਂ ਨੂੰ ਨੱਥ ਪਾਈ ਜਾ ਸਕੇ। ਨਾਲ ਹੀ ਅਸੀਂ ਨਸ਼ਾ ਤਸਕਰਾਂ ਦੀਆਂ ਪ੍ਰਾਪਰਟੀਆਂ ਵੀ ਅਟੈਚ ਕਰ ਰਹੇ ਹਾਂ। ਅੱਜ ਵੀ ਜਿਸ ਘਰ ਵਿੱਚ ਖੜ੍ਹੇ ਹਾਂ, ਇਹਨਾਂ ਦਾ ਤਕਰੀਬਨ ਸਾਰਾ ਪਰਿਵਾਰ ਨਸ਼ੇ ਦੇ ਕੇਸਾਂ ਵਿੱਚ ਜੇਲ੍ਹ ਵਿੱਚ ਹੈ। ਅਸੀਂ ਨਸ਼ਾ ਤਸਕਰਾਂ ਨੂੰ ਸੁਨੇਹਾ ਦੇ ਰਹੇ ਹਾਂ ਕਿ ਕਿਸੇ ਦੇ ਦੁੱਖਾਂ ਤੇ ਆਪਣੇ ਸੁੱਖਾਂ ਦਾ ਨਹੀਂ ਖੜਾ ਕੀਤਾ ਜਾ ਸਕਦਾ। ਬਟਾਲਾ ਤੋਂ ਇਲਾਵਾ ਗੁਰਦਾਸਪੁਰ ਵਿੱਚ ਵੀ ਪੁਲਿਸ ਵੱਲੋਂ ਨਸ਼ਾ ਤਸਕਰਾਂ ਵਿਰੁੱਧ ਵੱਡੀ ਕਾਰਵਾਈ ਕੀਤੀ ਗਈ ਅਤੇ ਉਹਨਾਂ ਦੇ ਘਰਾਂ ਵਿੱਚ ਛਾਪੇਮਾਰੀ ਕਰਦਿਆਂ ਪੁਲਿਸ ਨੇ ਉਹਨਾਂ ਦੀਆਂ ਜਾਇਦਾਦਾਂ ਨੂੰ ਵੀ ਅਟੈਚ ਕੀਤਾ ਗਿਆ। ਸੁਣਾਉਂਦੇ ਹਾਂ ਤੁਹਾਨੂੰ ਬਟਾਲਾ ਅਤੇ ਗੁਰਦਾਸਪੁਰ ਵਿੱਚ ਪੁਲਿਸ ਅਧਿਕਾਰੀਆਂ ਵੱਲੋਂ ਜੋ ਕਾਰਵਾਈ ਕੀਤੀ ਗਈ ਹੈ, ਉਹ ਕੀ ਕੁਝ ਕਹਿੰਦੇ ਹਨ।
ਸਰ, ਅੱਜ ਦੇ ਇਸ ਸਰਚ ਆਪਰੇਸ਼ਨ ਬਾਰੇ ਥੋੜ੍ਹਾ ਜਿਹਾ ਦੱਸ।
ਅੱਜ ਸਾਰੇ ਪੰਜਾਬ 'ਚ ਹੀ ਇੱਕ ਜਿਹੜਾ ਕਾਸੋ ਆਪਰੇਸ਼ਨ ਚੱਲਿਆ, ਉਹਦੇ 'ਚ ਵੱਖ-ਵੱਖ ਸੀਨੀਅਰ ਅਫਸਰਸ ਦੀ ਡਿਊਟੀ ਲੱਗੀ ਹੈ। ਮੇਰੀ ਅੱਜ ਬਟਾਲੇ ਡਿਊਟੀ ਲੱਗੀ ਸੀ। ਇੱਥੇ ਮੈਡਮ ਅਸ਼ਵਨੀ ਜਿਹੜੇ ਅ, ਬਟਾਲੇ ਲੱਗੇ ਆ ਤੇ ਉਹਨਾਂ ਨੂੰ ਨਾਲ ਲੈ ਕੇ ਅਸੀਂ ਇੱਥੇ ਆਏ ਆ। ਜਸਟ ਉਹ ਤੋਂ ਪਹਿਲਾਂ ਇਹ ਜਿਹੜੇ ਡਿਸਟ੍ਰਿਕਟਸ ਦੇ ਵਿੱਚ ਅ, ਜਿਹੜੇ ਇਹਨਾਂ ਦੇ ਡਰੱਗ ਦੇ ਬਾਰੇ ਕੀ ਕੀ ਕੰਮ ਹੋਇਆ, ਉਹਦੇ ਬਾਰੇ ਅਸੀਂ ਡਿਟੇਲ ਡਿਸਕਸ਼ਨ ਹੋਈ ਹੈ ਤੇ ਇਹਨਾਂ ਵੱਲੋਂ ਕਾਫੀ ਵਧੀਆ ਜਿਹੜਾ ਡਰੱਗ ਦੇ ਅਗੇਂਸਟ ਕੰਮ ਕੀਤਾ ਜਾ ਰਿਹਾ। ਨੋ ਡਾਊਟ ਕਿ ਹੋਰ ਹਜੇ ਹੋਰ ਵੀ ਜ਼ੋਰ ਲਾ ਕੇ ਕੰਮ ਕਰਨ ਦੀ ਲੋੜ ਹੈ। ਤੇ ਅੱਜ ਵੀ ਅਸੀਂ ਜਿਹੜਾ ਇਸ ਮਕਾਨ ਤੇ ਵੀ ਆਏ ਹਾਂ। ਹੁਣ ਬੇਸਿਕਲੀ ਜਿਹੜੀ ਹੁੰਦਾ ਵੀ ਡਰੱਗ ਤੇ ਅਸੀਂ ਜਦੋਂ ਤੁਹਾਡੇ ਕੁਐਸਚਨ ਹੁੰਦੇ ਆ ਵੀ ਘੇਰਾ ਪਾਉਂਦੇ ਹੋ ਜੀ, ਬੰਦਿਆਂ ਨੂੰ ਪਤਾ ਲੱਗ ਜਾਂਦਾ, ਪਹਿਲਾਂ ਭੱਜ ਜਾਂਦੇ ਆ, ਪਰ ਉਹਦੇ ਨਾਲ ਨਾਲ ਇੱਕ ਮੈਸੇਜ ਵੀ ਹੈ। ਜਿਵੇਂ ਅੱਜ ਜਿਸ ਘਰ ਦੇ ਕੋਲੇ ਆਪਾਂ ਖੜ੍ਹੇ ਆ, ਇਸ ਘਰ ਦੇ ਜਿਹੜੇ ਪਰਿਵਾਰ ਦੇ ਕਈ ਮੈਂਬਰ ਇਨਵੋਲਵ ਆ ਤੇ ਕਈ ਪਰਚੇ ਇਹਨਾਂ ਤੇ ਦਰਜ ਹੈ। ਤੇ ਉਹਨਾਂ ਦੀ ਜਿਹੜਾ ਅੱਛਾ ਕੰਮ ਕਰ ਰਹੇ ਆ ਇੱਥੇ ਬਟਾਲਾ ਪੁਲਿਸ ਵਾਲੇ, ਉਹਦੇ 'ਚ ਇਹਨਾਂ ਨੇ ਅਠਾਹਠ ਐਫ ਇੱਕ ਪ੍ਰੋਵੀਜ਼ਨ ਹੁੰਦਾ ਲਾਅ ਦਾ, ਉਹਦੀ ਪ੍ਰਾਪਰਟੀ ਅਟੈਚ ਕਰਨ ਲਈ ਉਹ ਭੇਜਿਆ ਹੋਇਆ। ਅਸੀਂ ਇਹ ਜਿਹੜੇ ਜਿਹੋ ਜਿਹੇ ਘਰ ਹੈ, ਚਮਕਦੇ ਘਰ ਹੈ, ਇੱਕ ਮੈਸੇਜ ਜਿਹੜਾ ਪੰਜਾਬ ਗਵਰਨਮੈਂਟ ਵੱਲੋਂ, ਡੀਜੀ ਪੰਜਾਬ ਵੱਲੋਂ ਮੈਸੇਜ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਲੋਕਾਂ ਦੇ ਦੁੱਖਾਂ ਤੇ ਆਪਦੇ ਸੁੱਖਾਂ ਦੇ ਘਰ ਨਹੀਂ ਬਣਨੇ। ਇਹ ਜਿਹੜੇ ਤੁਸੀਂ ਚਮਕਦੇ ਸੰਗਮਰਮਰ ਲੱਗੇ ਵੇ ਘਰ ਹੈ, ਲੋਕਾਂ ਨੂੰ ਬਰਬਾਦ ਕਰਕੇ, ਜਵਾਨੀ ਨੂੰ ਬਰਬਾਦ ਕਰਕੇ, ਨੋ ਡਾਊਟ ਕਿ ਇਹ ਚੋਰ ਸਿਪਾਹੀ ਦੀ ਖੇਡ ਤਾਂ ਚੱਲੀ ਜਾਂਦੀ ਹੈ, ਡਰੱਗ ਪੈਡਲਰ ਫੜ ਲਿਆ, ਉਹਨੂੰ ਜੇਲ੍ਹ ਭੇਜਤਾ, ਪਰ ਉਹਦੇ ਤੇ ਜਦ ਤੱਕ ਇਕਨੋਮਿਕਲ ਸੱਟ ਨਹੀਂ ਵੱਜੂਗੀ, ਓਨਾ ਚਿਰ ਇਹਨਾਂ ਨੂੰ ਸੇਕ ਨਹੀਂ ਲੱਗਦਾ। ਤੇ ਮਕਸਦ ਜਿਹੜੇ ਸਾਡੇ ਸਾਰੇ ਅਫਸਰ ਜਿਹੜਾ ਹੁਣ ਇਸ ਲੈਵਲ ਤੇ, ਵੱਡੇ ਲੈਵਲ ਤੇ ਚੱਲ ਰਹੇ ਆ, ਇਹਨਾਂ ਨੇ ਦੱਸਿਆ ਵੀ ਇੱਕ ਕਰੋੜ ਤੋਂ ਵੱਧ ਇਹਨਾਂ ਨੇ ਪ੍ਰਾਪਰਟੀ ਅਟੈਚ ਕਰਾਤੀ ਹੈ। ਇਹਦੀ ਵੀ ਪ੍ਰਾਪਰਟੀ ਦਾ ਕਾਗਜ਼ ਚਲੇ ਗਏ ਆ ਤੇ ਮੈਨੂੰ ਲੱਗਦਾ ਇਸ ਮੰਥ ਦੇ ਵਿੱਚ ਹਾਂ, ਫਰਵਰੀ ਦੇ ਮਤਲਬ ਫਸਟ ਵੀਕ ਤੇ ਜਾਂ ਮਿਡ ਆਫ ਫੈਬਰੂਰੀ ਤੱਕ ਇਹਦੇ ਆਰਡਰ ਆ ਜਾਣਗੇ, ਕਿਉਂਕਿ ਇੱਕ
ਯੈਸ ਸਰ, ਸੈਕਿੰਡ ਫੈਬ ਦੇ ਅੰਦਰ ਅੰਦਰ ਹੋ।
ਸਰ, ਇਹ ਕਿੰਨੀ ਕਿੰਨੀ ਪ੍ਰਾਪਰਟੀ ਇਹਨਾਂ ਦੀ ਔਰ ਇੱਥੇ ਕਿਹੜੇ ਕਿਹੜੇ ਐਫ ਆਈ ਆਰ, ਕਿਹੜੀ ਫੈਮਿਲੀ ਦੇ ਬੰਦੇ ਆ?
ਅਹ ਇਹ ਹਾਂਜੀ, ਇਹਦੇ ਤੇ ਅਰਾਊਂਡ ਜੋ ਪ੍ਰਾਪਰਟੀ ਦਾ ਵੈਲਿਊ ਵਿੱਚ ਅੱਠ ਲੱਖ ਦੀ ਹੈਗੇ ਔਰ ਨਾਲੇ ਇਹਨਾਂ ਦੇ ਜੋ ਮੇਨ ਗਗਨ ਔਰ ਅਮਨ ਜੋ ਭਰਾ ਹੈਗੇ ਦੋਵਾਂ ਨੂੰ, ਉਹਦੇ ਨਾਲ ਨਾਲ ਉਹਨਾਂ ਦੇ ਅ, ਜੋ ਸਿਸਟਰਸ ਔਰ ਮਦਰ, ਇਹਨੇ ਸਾਰਿਆਂ ਦਾ ਵੀ ਮ- ਮਿਲਾ ਕੇ ਤਕਰੀਬਨ ਬਾਈ ਐਨਡੀਪੀਐਸ ਦੇ ਐਫ ਆਈ ਆਰਸ ਹੈਗੇ ਜੀ।
ਭਾਈ ਪਿੱਛੇ ਕਰੋ।
ਬਾਈ ਮੁਕੱਦਮੇ ਹੈ
ਅੱਜ ਮ- ਅਹ ਕਿੰਨੀ ਪ੍ਰਾਪਰਟੀ ਕਿੰਨੀ ਹੈ ਜੀ ਵੈਸੇ ਇਹਨਾਂ ਦੀ?
ਪ੍ਰਾਪਰਟੀ ਇਹਦਾ ਵੈਲਿਊਏਸ਼ਨ ਜੋ ਹੁੰਦੀ ਹੈ, ਆਪਾਂ ਆਰਕੀਟੈਕਟ ਤੋਂ ਕਰਾਉਣੀ ਹੁੰਦੀ ਹੈਗੀ ਆ। ਉਹਨਾਂ ਦੀ ਵੈਲਿਊਏਸ਼ਨ ਦੇ ਹਿਸਾਬ ਸੇ ਜੋ ਉਹਨੇ ਅੱਠ ਲੱਖ ਦੀ ਇਹਨਾਂ ਨੇ ਵੈਲਿਊ ਕਰਾਏ ਹੈਗੇ ਆ ਇਸ ਇਸ ਮਕਾਨ ਦਾ।
ਇਸ ਮਕਾਨ।
ਜੀ
ਮੈਮ, ਅਗਰ ਜੇ ਗੱਲ ਕੀਤੀ ਜਾਵੇ ਤਾਂ ਇਸ ਗਾਂਧੀ ਕੈਂਪ ਦੇ ਵਿੱਚ ਅਸੀਂ ਸਰਚ ਆਪਰੇਸ਼ਨ ਕਰ ਰਹੇ ਹਾਂ।
ਜੀ
ਇੱਥੇ ਜਿਹੜਾ ਜੰਜ ਘਰ ਹੈਗਾ, ਉਹਦੀਆਂ ਵੀਡੀਓ ਸਾਡੇ ਕੋਲ ਵੀ ਹੈਗੀਆਂ। ਪਹਿਲਾਂ ਤੁਹਾਡੇ ਸਰਚ ਆਪਰੇਸ਼ਨ ਸ਼ੁਰੂ ਕਰਨ ਤੋਂ ਅਸੀਂ ਉੱਥੇ ਗਏ ਸੀ।
ਅੱਛਾ ਜੀ।
ਉੱਥੇ ਹਾਲੇ ਵੀ ਨਸ਼ੇ ਦੇ ਸਿਰਿੰਜ, ਨਸ਼ੇ ਦੀਆਂ ਡੋਜ਼ਸ ਵਗੈਰਾ, ਜੋ ਕੁਛ ਉੱਥੇ ਕਰਦੇ ਆ ਨੌਜਵਾਨ, ਉਹ ਪਿਆ ਹੋਇਆ। ਲੋਕਾਂ ਦਾ ਕਹਿਣਾ ਕਿ ਆਸ-ਪਾਸ ਜਦੋਂ ਵੀ ਸ਼ਿਕਾਇਤ ਕਰਦੇ ਆ, ਇਹੀ ਨਸ਼ੇੜੀ ਉਹਨਾਂ ਤੇ ਹਮਲਾ ਕਰ ਦਿੰਦੇ ਆ।
ਇਹਦੇ ਕਰਕੇ ਹੀ ਜੀ ਤੁਸੀਂ ਵੇਖਿਆ ਹੋਣਾ, ਇੱਥੇ ਆਪਾਂ ਛੋਟੀ ਜਿਹੀ ਆਊਟਪੋਸਟਸ ਬਣਾ ਰਹੇ ਹੈਗੇ ਆ ਇਹਦੇ ਤੇ ਪੁਲਿਸ ਦਾ ਪ੍ਰੈਜ਼ੈਂਸ ਵਧਾਉਣ ਵਾਸਤੇ। ਔਰ ਇੱਕ ਦੋ ਗੱਲਾਂ ਹੈਗੇ ਜੋ ਤੁਸੀਂ ਅਟੈਕ ਦੀ ਗੱਲ ਕਰ ਰਹੇ, ਇਹਦੇ ਵਾਸਤੇ ਕਿ ਚੌਵੀ ਸੱਤ ਅਸੀਂ ਪੁਲਿਸ ਦਾ ਪ੍ਰੈਜ਼ੈਂਸ ਔਰ ਪੈਟਰੋਲਿੰਗ ਵਧਾਉਣ ਵਾਸਤੇ, ਔਰ ਦੂਜੀ ਗੱਲ ਹੈ ਕਿ ਇਨਫੋਰਮੇਸ਼ਨ ਦੇਣ ਦੀ। ਇਨਫੋਰਮੇਸ਼ਨ ਵਾਸਤੇ ਅਸੀਂ ਅ, ਵੱਖਰਾ ਜੋ ਹੈਗਾ ਹੈਲਪਲਾਈਨ ਵੀ ਜਾ- ਜਾਰੀ ਕੀਤੇ ਹੈ। ਉਹਦੇ ਬਾਰੇ ਇਨਫੈਕਟ ਵੀਹ ਪੱਚੀ ਦਿਨ ਪਹਿਲੇ ਇੱਥੇ ਅਸੀਂ ਪਬਲਿਕ ਮੀਟਿੰਗ ਵੀ ਹੋਲਡ ਕੀਤੇ ਸੀਗੇ ਅ, ਲੋਕਾਂ ਦੇ ਸਾਰੇ ਕੈਂਪ ਤੇ ਜੋ ਅ, ਵਾਸੀ ਹੈਗੇ ਨੇ, ਜਿਨ੍ਹਾਂ ਨੇ ਮਤਲਬ ਜਿਨ੍ਹਾਂ ਨੂੰ ਤੰਗੀ ਹੋ ਰਹੀ ਨੇ ਅ, ਨਸ਼ੇ ਦੇ ਕਰਕੇ, ਉਹਨਾਂ ਨੂੰ ਅਸੀਂ ਨੰਬਰ ਵੀ ਸ਼ੇਅਰ ਕੀਤੇ ਸੀ ਤਾਂ ਕਿ ਉਹ ਬਿਨਾਂ ਡਰੇ ਸਾਨੂੰ ਮੈਸੇਜ ਦੇ ਦੇਣ, ਤਾਂ ਕਿ ਲੋਕਾਂ ਨੂੰ ਇਹ ਨਾ ਪਤਾ ਚੱਲੇ ਕਿ ਇਨਫੋਰਮੇਸ਼ਨ ਕਿਹਨੇ ਦਿੱਤੀ ਹੈਗੀ ਹੈ। ਤੋ ਐਂਡ ਇਹਦੇ ਅ, ਕਿਉਂਕਿ ਆਪਾਂ ਇੱਕ ਆਊਟਪੋਸਟ, ਚਾਰ ਆਊਟਪੋਸਟ ਬਣ ਰਹੇ ਹੈਗੇ, ਉਹਦੇ ਵਿੱਚ ਦੋ ਅਸੀਂ ਇਸੀ ਹਫਤੇ ਦੇ ਵਿੱਚ ਇਨੋਗਰੇਟ ਕਰਨੀ ਹੈਗੀ। ਆਊਟਪੋਸਟ ਇਹ ਰਹੂਗਾ ਕਿ ਫਾਇਦਾ ਇਹ ਰਹੂਗਾ ਕਿ ਉਹਨਾਂ ਨੂੰ ਪੁਲਿਸ ਨੂੰ ਉੱਥੇ ਬੈ- ਉਹ ਬੈਠੇ ਵੀ ਰਹਿਣਗੇ ਔਰ ਉੱਥੇ ਆਪਣਾ ਪੈਟਰੋਲਿੰਗ ਵੀ ਕਰਦੇ ਰਹਿਣਗੇ। ਪ੍ਰੈਜ਼ੈਂਸ ਜ਼ਿਆਦਾ ਹੋ ਜਾਂਦੇ ਤਾਂ ਲੋਕੀ ਆ ਕੇ ਗੱਲਾਂ ਬਾਤ ਵੀ ਕਰ ਲੈਣਗੇ, ਬਟ ਔਰ ਇਹ ਵੀ ਹੋ ਜਾਂਦਾ ਨਾ ਜੀ, ਜਦੋਂ ਪ੍ਰੈਜ਼ੈਂਸ ਜ਼ਿਆਦਾ ਹੋ ਜਾਊਗਾ ਤਾਂ ਫਿਰ ਲੋਕੀ ਡਰ ਡਰਨਗੇ ਵੀ ਜੋ ਗਲਤ ਕੰਮ ਕਰ ਰਹੇ ਨੇ। ਹਾਂਜੀ।
ਇਹਨਾਂ ਇੱਕ ਅਖੀਰਲਾ ਤਰੀਕੇ ਦੀ ਜਿੰਨੀਆਂ ਵੀ ਤੁਸੀਂ ਇਹ ਕਰ ਰਹੇ ਹੋ ਸਰਚ ਆਪਰੇਸ਼ਨ ਜਾਂ ਫਿਰ ਪ੍ਰਾਪਰਟੀ ਅਟੈਚ ਕਰ ਰਹੇ ਹੋ, ਕਿੰਨਾ ਕੁ ਫਾਇਦਾ ਦੇਖਣ ਨੂੰ ਮਿਲ ਰਿਹਾ ਇਹਨਾਂ ਚੀਜ਼ਾਂ ਦਾ ਸਾਰਾ ਪੰਜਾਬ?
ਨਹੀਂ, ਦੇਖੋ, ਇਹਦੇ 'ਚ ਜਦੋਂ ਜਿੰਨਾ ਚਿਰ ਇਹਨਾਂ ਨੂੰ ਸੇਕ ਨਹੀਂ ਨਾ ਲੱਗਦਾ, ਮਕਸਦ ਇਹਦਾ ਇਹ ਆ ਪ੍ਰਾਪਰਟੀ ਅਟੈਚ ਕਰਨ ਦਾ, ਪਰਚਾ ਹੋਇਆ, ਰਿਕਵਰੀ ਜੇ ਜ਼ਿਆਦਾ ਨਾ ਹੋਈ ਤੇ ਉਸ ਤੋਂ ਬਾਅਦ ਕੁਛ ਚਿਰ ਬਾਅਦ ਬੇਲ ਹੋ ਗਈ, ਤੇ ਇਹਨਾਂ ਨੂੰ ਇਹ ਲੱਗਦਾ ਵੀ ਇਹ ਤਾਂ ਸੌਖਾ ਹੀ ਕੰਮ ਹੈ।
ਜਿੰਨਾ ਚਿਰ ਪ੍ਰਾਪਰਟੀ ਜਿਹੜੀ ਜਾਇਦਾਦ ਉਹ ਬਣਾਈ ਵੀ ਹੈ, ਉਹ ਅਟੈਚ ਹੋਣੀ ਸ਼ੁਰੂ ਹੋਣੀ ਹੈ ਨਾ ਜਦੋਂ, ਤੇ ਲੋਕਾਂ ਨੂੰ ਇਹ ਪਤਾ ਲੱਗਣਾ ਵੀ ਇਹ ਬਣਾਉਣ ਪ੍ਰਾਪਰਟੀ ਬਣਾਉਣ ਦਾ ਕੀ ਫਾਇਦਾ, ਜਦੋਂ ਐਡੀਆਂ ਵੱਡੀਆਂ ਲੋਕਾਂ ਨੂੰ ਬਰਬਾਦ ਕਰਕੇ, ਲੋਕਾਂ ਦੇ ਘਰ ਬਰਬਾਦ ਕਰਕੇ ਆਪਦੇ ਆਪ ਨੂੰ ਖੁਸ਼ ਰੱਖਣਾ ਚਾਹੁੰਦੇ, ਤੇ ਉਹ ਉਹਦੇ ਆ ਜਦੋਂ ਸੇਕ ਲੱਗੂਗਾ, ਮੈਨੂੰ ਲੱਗਦਾ ਸਮਝਣਾ ਸਮਝ ਆਊਗੀ।
ਅਰਾਊਂਡ ਹੰਡਰਡ ਕਰੋੜ ਹੋਈ ਹੈ ਸਰ ਪੰਜਾਬ ਦੀ ਲਾਸਟ ਈਅਰ।
ਤੇ ਹਾਂ, ਉਹਦੇ 'ਚ ਉਹਨੂੰ ਜਿਵੇਂ ਰੀਸੈਂਟਲੀ ਉੱਥੇ ਲੁਧਿਆਣੇ ਸੀ ਅਸੀਂ, ਤੇ ਬਾਈ ਕਰੋੜ ਦੀ ਅਸੀਂ ਪ੍ਰਾਪਰਟੀ ਹੈ ਜਿਹੜੀ ਉਹ ਅਟੈਚ ਕਰਾਈ। ਉਹਦਾ ਮੈਸੇਜ ਕਨਵੇ ਕਰਨ ਦਾ ਮਕਸਦ ਹੁੰਦਾ। ਦੂਜੀ ਗੱਲ ਇਹ ਦੇਖੋ, ਇੱਕ ਤਾਂ ਹੁੰਦਾ ਵੀ ਤੁਹਾਡੀਆਂ ਤੁਸੀਂ ਤੁਹਾਡਾ ਮੈਸੇਜ ਪੜ੍ਹ ਕੇ, ਤੁਹਾਡੀ ਨਿਊਜ਼ ਪੜ੍ਹ ਕੇ ਕੋਈ ਬੰਦਾ ਇਹ ਕਰੀ ਜਾਵੇ ਵੀ ਡਰੱਗ ਬੜੀ ਹੈ ਜੀ, ਡਰੱਗ ਉਹਦੇ 'ਚ ਆਹ ਹੈ। ਦੂਜੀ ਗੱਲ ਆ ਲੋਕ ਲਹਿਰ। ਲੋਕ ਲਹਿਰ ਦੇ ਵਿੱਚ ਮੇਰਾ ਵੀ ਰੋਲ ਹੈ, ਮੇਰੇ ਪਰਿਵਾਰ ਦਾ ਵੀ ਰੋਲ ਹੈ, ਪੁਲਿਸ ਦਾ ਵੀ ਰੋਲ ਹੈ, ਹਰ ਬੰਦੇ ਦੇ, ਚੰਗੇ ਬੰਦੇ ਦਾ, ਜਿਹੜਾ ਪੰਜਾਬ ਦਾ ਭਲਾ, ਪੰਜਾਬ ਦੀ ਮਿੱਟੀ ਨੂੰ ਪਿਆਰ ਕਰਨ ਵਾਲਾ ਬੰਦਾ, ਉਹਦਾ ਅੱਛਾ ਰੋਲ ਹੈ, ਉਹ ਉਹਦਾ ਪੋਜ਼ੀਟਿਵਲੀ ਅਸੀਂ ਕੰਟਰੀਬਿਊਟ ਕਰਨਾ ਚਾਹੀਦਾ। ਉਹ ਇਹ ਜਦ ਤੱਕ ਇਹ ਮੁਹੱਲੇ ਦੇ ਲੋਕ ਕਹਿਣ ਵੀ ਮੇਰੇ ਮੁਹੱਲੇ 'ਚ ਵੇਚ ਕੇ ਦਿਖਾਓ, ਇੱਥੇ ਵੜ ਕੇ ਦਿਖਾਓ, ਜਿੰਨਾ ਚਿਰ ਉਹ ਭਾਵਨਾ ਨਹੀਂ ਨਾ ਆਉਂਦੀ, ਓਨਾ ਚਿਰ ਨੋ ਡਾਊਟ ਕਿ ਡਿਮਾਂਡ ਤੇ ਸਪਲਾਈ ਦਾ ਚੱਕਰ ਹੈ। ਜਿੱਥੇ ਮਤਲਬ ਡਿਮਾਂਡ ਹੋਣੀ ਹੈ, ਸਪਲਾਈ ਕਿਤੋਂ ਨਾ ਕਿਤੋਂ। ਇੱਥੇ ਡਰੱਗ ਇੱਥੇ ਥੋੜ੍ਹੀ ਹੁੰਦੀ ਹੈ ਬਟਾਲੇ, ਕੋਈ ਹੀਰੋਇਨ ਇੱਥੇ ਥੋੜ੍ਹੀ ਬਣਦੀ ਹੈ, ਸਮੈਕ ਇੱਥੇ ਥੋੜ੍ਹੀ ਬਣਦੀ ਹੈ। ਇਹਦਾ ਮਤਲਬ ਅਸੀਂ ਤਾਂ ਆਪ ਵਿਕਟਮ ਹੈ ਜਿਹੜੇ ਇਸ ਗੱਲ ਦੇ। ਪੰਜਾਬ ਸੂਬਾ ਹੈ ਸਾਡਾ, ਗੁਆਂਢੀ ਦੇਸ਼ ਤਾਂ ਚੇਂਜ ਨਹੀਂ ਕਰ ਸਕਦੇ ਆਪਾਂ। ਪੰਜਾਬ ਹਮੇਸ਼ਾ ਹੀ ਵਿਕਟਮ ਰਿਹਾ। ਪਹਿਲਾਂ ਅਫੀਮ ਭੁੱਕੀ ਸੀ, ਰਾਜਸਥਾਨ ਮੱਧ ਪ੍ਰਦੇਸ਼ ਤੋਂ ਆਉਂਦੀ ਸੀ। ਹੁਣ ਸਾਡਾ ਜਿਹੜਾ ਗੁਆਂਢੀ ਦੇਸ਼ ਖੁਸ਼ਹਾਲੀ ਨੂੰ, ਉਹਨੂੰ ਇਹ ਲੱਗਦਾ ਵੀ ਪੰਜਾਬੀਆਂ ਨੂੰ ਹਰਾਇਆ ਨਹੀਂ ਜਾ ਸਕਦਾ, ਡਰਾਇਆ ਨਹੀਂ ਜਾ ਸਕਦਾ, ਭਜਾਇਆ ਨਹੀਂ ਜਾ ਸਕਦਾ, ਤੇ ਉਹਨਾਂ ਨੂੰ ਲੱਗਦਾ ਵੀ ਡਰੱਗ ਦੇ ਨਾਲ ਅਸੀਂ ਇਹੋ ਜਿਹਾ ਡਰੱਗ ਦਾ ਨਸ਼ਾ ਦੇ ਕੇ ਉਹ ਕਰ ਸਕਦੇ ਹਾਂ। ਉਹਦੇ ਲਈ ਨੋ ਡਾਊਟ ਕਿ ਪੁਲਿਸ ਐਫਰਟ ਕਰੇ, ਜਿਵੇਂ ਹੁਣ ਬੜਾ ਸਿੰਸੀਅਰ ਐਫਰਟ ਹੈ ਵੀ ਜਿਹੜੀ ਪ੍ਰਾਪਰਟੀ ਅਟੈਚ ਕਰਨ ਦਾ, ਜਿਹੜਾ ਸੇਕ ਲਾਉਣ ਦਾ, ਉਹਦੇ ਨਾਲ ਨਾਲ ਮੈਨੂੰ ਲੱਗਦਾ ਪਬਲਿਕ ਨੂੰ ਹੈਂਡ ਹੋਲਡਿੰਗ ਹੈ ਜਿਹੜੀ, ਕੰਪੈਸ਼ਨੇਟ ਹੈਂਡ ਹੋਲਡਿੰਗ ਆਪਦਿਆਂ ਲਈ, ਜਿਵੇਂ ਆਪਦਿਆਂ ਦੀ ਤਕਲੀਫ ਹੁੰਦੀ ਹੈ, ਉਵੇਂ ਕਰਕੇ ਇੱਕ ਲੋਕ ਲਹਿਰ ਪੈਦਾ ਕਰਨ ਦੀ ਲੋੜ ਹੈ। ਜਿੱਤ ਹੋਊਗੀ ਆਪਣੀ ਸਾਰਿਆਂ।
ਸਾਡੇ ਮਾਨਯੋਗ ਅ, ਸ਼੍ਰੀ ਗੌਰਵ ਯਾਦਵ ਸਾਹਿਬ ਆਈਪੀਐਸ ਡੀਜੀਪੀ ਪੰਜਾਬ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਨਸ਼ਿਆਂ ਤੇ ਕੰਟਰੋਲ ਕਰਨ ਲਈ ਸ਼੍ਰੀ ਹਰੀਸ਼ ਨਿਆਮਾ ਜੀ ਆਈਪੀਐਸ ਐਸਐਸਪੀ ਸਾਹਿਬ ਗੁਰਦਾਸਪੁਰ ਜੀ ਦੀ ਅਗਵਾਈ ਹੇਠ ਜਿਹੜਾ ਗੁਰਦਾਸਪੁਰ ਪੁਲਿਸ ਨੇ ਸਪੈਸ਼ਲ ਜਿਹੜਾ ਖਾਸ ਆਪਰੇਸ਼ਨ ਕੀਤਾ ਤਾਂ ਜੋ ਡਰੱਗ ਤੇ ਕੰਟਰੋਲ ਕੀਤਾ ਜਾ ਸਕੇ। ਅ, ਅਸੀਂ ਜਿਹੜੇ ਨੌ ਪੁਆਇੰਟ ਡਿਸਟ੍ਰਿਕਟ ਦੇ ਚੁਣੇ ਸੀ, ਜਿੱਥੇ ਸਾਡੇ ਐਸਐਸਪੀ ਸਾਹਿਬ ਦੀ ਅਗਵਾਈ ਬੈਠੇ ਅਸੀਂ ਜਿੰਨੇ ਵੀ ਡੀਐਸਪੀ ਐਸਪੀ ਆ, ਅਸੀਂ ਉਹ ਅ, ਅਗਵਾਈ ਕਰਕੇ ਨਾਲ ਉਹ ਸਰਚ ਆਪਰੇਸ਼ਨ ਕਰ ਰਹੇ ਆ, ਜਿੱਥੇ ਸਾਨੂੰ ਵੀ ਕਾਫੀ ਵੱਡੀ ਸਫਲਤਾ ਮਿਲੀ ਹੈ। ਇੱਥੇ ਇੱਕ ਅ, ਬੰਦੇ ਕੋਲ ਵੀਹ ਗ੍ਰਾਮ ਹੈਰੋਇਨ ਮਿਲੀ ਆ, ਤਿੰਨ ਬੰਦਿਆਂ ਕੋਲੋਂ ਸ਼ਰਾਬ ਮਿਲੀ, ਇੱਕ ਕੋਲ ਦਸ ਬੋਤਲਾਂ, ਇੱਕ ਕੋਲ ਨੌ ਬੋਤਲਾਂ, ਇੱਕ ਕੋਲ ਦਸ ਬੋਤਲਾਂ।
ਤੇ ਇਹ ਸਰਚ ਆਪਰੇਸ਼ਨ ਦਾ ਇਹੋ ਹੀ ਮਕਸਦ ਹੈਗਾ ਵੀ ਸ਼ਹਿਰ ਦੇ ਵਿੱਚੋਂ ਜਾਂ ਜਿਹੜੇ ਵੀ ਮਹੱਲੇ ਜਿਹੜੇ ਆਇਡੈਂਟੀਫਾਈ ਕੀਤੇ ਹੌਟਸਪੌਟ, ਉਹਨਾਂ ਚੋਂ ਨਸ਼ਾ ਬਿਲਕੁਲ ਜ਼ੀਰੋ ਲੈਵਲ ਤੇ ਕਰਨਾ ਜੀ। ਮਹੱਲੇ ਦੇ ਵਿੱਚ ਜਿਹੜਾ ਮੇਨ ਸਮਗਲਰ ਸੀ, ਜਿਹੜੇ ਅ, ਹੈਗੇ ਨੇ ਅ, ਅਮਨ ਗਿੱਲ ਤੇ ਇੱਕ ਹੈਗਾ ਉਹਦਾ ਭਰਾ ਤੇ ਉਹਦੀ ਵਾਈਫ ਸੀ, ਉਹਨਾਂ ਨੂੰ ਅਸੀਂ ਹੁਣ ਲੋਕਾਂ ਨੂੰ ਇਹੋ ਹੀ ਦੱਸ ਰਹੇ ਸੀ, ਦੇਖੋ ਉਹਨਾਂ ਨੂੰ ਦਸ ਦਸ ਸਾਲ ਦੀ ਸਜ਼ਾ ਹੋ ਗਈ, ਲੱਖ ਲੱਖ ਰੁਪਈਆ ਜੁਰਮਾਨਾ ਹੋ ਗਿਆ। ਪਲੱਸ ਅਸੀਂ ਲੋਕਾਂ 'ਚ ਇਹ ਵੀ ਨਾਲੋਂ ਨਾਲ ਅਵੇਅਰਨੈਸ ਕਰ ਰਹੇ ਹਾਂ ਵੀ ਜਿਹੜੇ ਨਸ਼ੇ ਦੇ ਵਿੱਚ ਪੈ ਗਏ ਨੇ, ਜੇਕਰ ਉਹ ਨਸ਼ਾ ਛੱਡਣਾ ਚਾਹੁੰਦੇ ਆ ਤੇ ਪੰਜਾਬ ਪੁਲਿਸ ਔਰ ਗੌਰਮੈਂਟ ਉਹਨਾਂ ਦੀ ਹੈਲਪ ਕਰ ਰਹੀ ਆ, ਉਹ ਬਿਨਾਂ ਝਿਜਕ ਸਾਡੇ ਕੋਲ ਆ ਸਕਦੇ ਆ ਤਾਂ ਜੋ ਅਸੀਂ ਉਹ ਕੇਸਾਂ ਤੋਂ ਵੀ ਬਚ ਸਕਣ ਔਰ ਇਹ ਜਿਹੜਾ ਸਾਡਾ ਸ਼ਹਿਰ ਹੈ ਡਰੱਗ ਤੋਂ ਰਹਿਤ ਵੀ ਹੋ ਜਾਵੇ। ਮੈਂ ਲੋਕਾਂ ਨੂੰ ਇਹੋ ਹੀ ਅਪੀਲ ਕਰਾਂਗਾ, ਜਿੱਥੇ ਵੀ ਨਸ਼ਾ ਵਿਕਦਾ ਸਾਨੂੰ ਆਪਣੀ ਸੂਚਨਾ ਦੇਣ, ਅਸੀਂ ਉਹਨਾਂ ਦਾ ਨਾਮ ਵੀ ਗੁਪਤ ਰੱਖਾਂਗੇ, ਉਹਨਾਂ ਬਾਰੇ ਕੋਈ ਜਾਣਕਾਰੀ ਕਿਸੇ ਨੂੰ ਨਹੀਂ ਅੱਗੇ ਦੇਵਾਂਗੇ। ਪਲੱਸ ਮੈਂ ਲੋਕਾਂ ਨੂੰ ਬੇਨਤੀ ਕਰਾਂਗਾ ਵੀ ਜਿਹੜਾ ਆਪਣਾ ਗੁਰਦਾਸਪੁਰ ਜ਼ਿਲ੍ਹਾ ਹੈ, ਇੱਥੇ ਆਪਾਂ ਡਰੱਗਸ ਜ਼ੀਰੋ ਲੈਵਲ ਤੇ ਖੜ ਕੇ ਇੱਕ ਪਹਿਲਾ ਜ਼ਿਲ੍ਹਾ ਬਣਾਈਏ, ਪਹਿਲਾ ਸ਼ਹਿਰ ਬਣਾਈਏ ਜਿੱਥੇ ਬਿਲਕੁਲ ਜ਼ੀਰੋ ਲੈਵਲ ਤੇ ਡਰੱਗਸ ਹੋ ਜੇ।